ਓਕੇ ਵੀਰੇ।
ਆਪਣੇ ਸਾਰੇ ਪੀਸ ਦੇ ਵਿੱਚ ਤੁਹਾਨੂੰ ਆ ਅੰਬੋਜ਼ ਹੋਈ ਹੋਈ ਮਿਲੂਗੀ। ਸਭ ਤੋਂ ਹਾਈ ਪ੍ਰੋਡਕਟ ਆ, ਪਿਓਰ ਲੈਦਰ ਦੀ ਚੱਪਲ ਹੈ, ਕੋਈ ਨਕਲੀ ਲੈਦਰ ਨਹੀਂ, ਕੋਈ ਕੁਛ ਨਹੀਂ।
ਠੀਕ ਹੈ। ਠੀਕ ਹੈ ਵੀਰੇ।
ਬਰਕਿਨ ਸਟਾਕਸ। ਔਰ ਮੇਨ ਚੀਜ਼ ਹੈ ਕੁਆਲਿਟੀ ਬਹੁਤ ਪ੍ਰੀਮੀਅਮ ਹੈ ਜੀ।
ਦੇਖਣਾ ਪਤਾ ਲੱਗਦਾ।
ਕਲਰ ਚੈੱਕ ਕਰਾਣਾ, ਸੋਹਣੇ ਸੋਹਣੇ ਰੰਗ ਆਏ ਹੋਏ। ਇੱਕ ਟੈਨ ਕਲਰ ਮਿਲ ਜੂਗਾ, ਪੰਜ ਸੌ ਰੁਪਏ ਰੇਂਜ ਹੋਊਗਾ ਸਿਰਫ।
ਹਾਂਜੀ।
ਉਹਦਾ ਬਾਅਦ ਕਲਰ ਚੈੱਕ ਕਰੋ, ਇਹਦੇ ਵਿੱਚ ਓਲਿਵ ਗ੍ਰੀਨ ਕਲਰ ਭਾਜੀ, ਬਹੁਤ ਸੋਹਣਾ ਕਲਰ ਹੈ।
ਓਕੇ ਵੀਰੇ।
ਬ੍ਰਾਂਡ ਦੀ ਬੈਜਿੰਗ ਹੋਈ ਹੋਈ ਹੈ ਪਿੱਛੇ ਵੀ, ਚੱਪਲ ਦੇ ਉੱਤੇ ਵੀ, ਬੱਕਲਾਂ ਦੇ ਉੱਤੇ ਵੀ। ਪੰਜ ਸੌ ਰੁਪਏ ਰੇਂਜ ਦੇ ਵਿੱਚ ਦਵਾਂਗੇ ਭਾਜੀ B M W ਦਾ ਸਪੇਟ ਲੈਦਰ ਵਾਲਾ ਸਲੀਪਰ।
ਓਕੇ ਵੀਰੇ।
ਇਹਦੇ 'ਚ ਕੀ ਹੈ, ਆਪਾਂ ਜਿਹੜਾ ਆਮ ਸਲੀਪਰ ਲੈਂਦੇ ਹਾਂ ਸਿਲੀਕਨ ਲੱਗੀ ਹੁੰਦੀ ਹੈ ਉੱਪਰ, ਇਹਦੇ ਸਪੇਟ ਲੈਦਰ ਲੱਗੀ ਹੋਈ ਹੈ, ਵੈਲਵਟ ਮਟੀਰੀਅਲ, ਸਿਰਫ ਦੋ ਸੌ ਰੁਪਏ ਰੇਂਜ ਦੇ ਵਿੱਚ।
ਹਾਂਜੀ। ਓਕੇ ਵੀਰੇ।
ਸਾਈਜ਼ ਕੰਬੀਨੇਸ਼ਨ ਆ ਭਾਜੀ ਜਿਹੜਾ ਸਭ ਤੋਂ ਵੱਧ ਵਿਕਦਾ ਸਕੈਚਰਸ 'ਚ, ਰੈੱਡ ਐਂਡ ਵਾਈਟ।
ਪੀਸ ਬੜਾ ਘੈਂਟ ਆਇਆ।
ਹਾਂ, ਔਰ ਮੇਨ ਚੀਜ਼ ਆ ਭਾਜੀ ਸੌਫਟਨੈਸ, ਸੌਫਟਨੈਸ ਬਹੁਤ ਪਿਆਰੀ ਹੈ, ਸਿਰਫ ਦੋ ਸੌ ਰੁਪਏ ਰੇਂਜ।
ਠੀਕ ਹੈ ਵੀਰੇ।
ਸਕੈਚਰਸ ਦੀ ਚੱਪਲ ਜਿੰਨਾ ਮਰਜ਼ੀ ਰੈਗੂਲਰ ਪਾਓ।
ਹਾਂਜੀ ਵੀਰੇ।
ਔਰ ਮੇਨ ਚੀਜ਼ ਭਾਜੀ ਆਪਾਂ ਚੱਪਲ ਦੇ ਵਿੱਚ ਜਿਹੜੀ ਦੇਖਦੇ ਹਾਂ, ਸੌਫਟਨੈਸ ਚੈੱਕ ਕਰੋ, ਨਾ ਪਸੀਨਾ ਆਏਗਾ ਨਾ ਚੱਪਲ ਹੀਟ ਕਰੇਗੀ।
ਹੂੰ।
ਔਰ ਗ੍ਰਿਪਿੰਗ ਸੋਲ ਦੇ ਵਿੱਚ ਆ, ਨਾ ਉਖੜਨੀ ਹੈ ਨਾ ਕੋਈ ਰੋਲਾ, ਕਿਉਂਕਿ ਬਹੁਤ ਵਾਰ ਕੀ ਹੁੰਦਾ ਸਟ੍ਰੈਪ ਉਖੜ ਜਾਂਦੇ ਆ, ਕੋਈ ਸਟ੍ਰੈਪ ਦਾ ਪ੍ਰੋਬਲਮ ਨਹੀਂ।
ਓਕੇ ਵੀਰੇ।
ਸਕੈਚਰਸ ਦਾ ਕੁਆਲਿਟੀ ਦਾ ਪੀਸ ਆਪਣਾ ਤਿਆਰ ਕਰਾਇਆ, ਸਿਰਫ ਦੋ ਸੌ ਰੁਪਏ ਰੇਂਜ ਦੇ ਵਿੱਚ।
ਓਕੇ ਵੀਰੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਖੜਾ ਲੁਧਿਆਣੇ ਖੁਸ਼ੀ ਰਾਮ ਹਲਵਾਈ ਦੇ ਨੀਅਰ ਮੁਗਲ ਆਜ਼ਮ ਵਾਲਿਆਂ ਦੇ। ਅੱਜ ਤੁਹਾਨੂੰ ਦਿਖਾਉਂਦੇ ਆ ਬੂਟ, ਚੱਪਲ, ਜੁੱਤੀਆਂ ਪੂਰੀ ਵਧੀਆ ਕੁਆਲਿਟੀ ਦੇ ਵਿੱਚ ਤੇ ਰੇਟ ਸੁਣ ਕੇ ਹੈਰਾਨ ਰਹਿ ਜਾਓਗੇ। ਹਾਂਜੀ ਭਾਜੀ, ਕੀ ਹਾਲ ਚਾਲ ਆ? ਠੀਕ ਠਾਕ ਹੋ?
ਬਹੁਤ ਵਧੀਆ ਭਰਾ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਚਾਲ ਹੈ?
ਕੀ ਆਇਆ ਫਿਰ ਨਵਾਂ?
ਅੱਜ ਆਇਆ ਬਹੁਤ ਕੁਛ ਹੈ, ਅਸੀਂ ਦਿਖਾਣਾ ਵੀ ਬਹੁਤ ਕੁਛ ਹੈ। ਸ਼ੁਰੂ ਆਪਾਂ ਕਰਦੇ ਹਾਂ ਚੱਪਲ ਤੋਂ, ਠੀਕ ਹੈ ਜੀ।
ਓਕੇ ਵੀਰੇ।
ਆ ਜਾਓ ਭਾਜੀ ਫਟਾਫਟ, ਤੇਜ਼ੀ ਨਾਲ, ਤੇਜ਼ੀ ਨਾਲ, ਉਹ ਵਾਲੇ ਤੇਜ਼ੀ ਬਾਈ ਨਾਲ ਵੀ। ਆ ਲਓ ਭਾਜੀ ਸਕੈਚਰਸ ਦੀ ਚੱਪਲ, ਜਿੰਨਾ ਮਰਜ਼ੀ ਰੈਗੂਲਰ ਪਾਓ।
ਹਾਂਜੀ ਵੀਰੇ।
ਔਰ ਮੇਨ ਚੀਜ਼ ਭਾਜੀ ਆਪਾਂ ਚੱਪਲ ਦੇ ਵਿੱਚ ਜਿਹੜੀ ਦੇਖਦੇ ਹਾਂ, ਸੌਫਟਨੈਸ ਚੈੱਕ ਕਰੋ, ਨਾ ਪਸੀਨਾ ਆਏਗਾ ਨਾ ਚੱਪਲ ਹੀਟ ਕਰੇਗੀ।
ਹੂੰ।
ਔਰ ਗ੍ਰਿਪਿੰਗ ਸੋਲ ਦੇ ਵਿੱਚ ਆ, ਨਾ ਉਖੜਨੀ ਹੈ ਨਾ ਕੋਈ ਰੋਲਾ, ਕਿਉਂਕਿ ਬਹੁਤ ਵਾਰ ਕੀ ਹੁੰਦਾ ਸਟ੍ਰੈਪ ਉਖੜ ਜਾਂਦੇ ਆ, ਕੋਈ ਸਟ੍ਰੈਪ ਦਾ ਪ੍ਰੋਬਲਮ ਨਹੀਂ।
ਓਕੇ ਵੀਰੇ।
ਸਕੈਚਰਸ ਦਾ ਕੁਆਲਿਟੀ ਦਾ ਪੀਸ ਆਪਣਾ ਤਿਆਰ ਕਰਾਇਆ, ਸਿਰਫ ਦੋ ਸੌ ਰੁਪਏ ਰੇਂਜ ਦੇ ਵਿੱਚ।
ਓਕੇ ਵੀਰੇ।
ਕਲਰ ਚੈੱਕ ਆਊਟ ਕਰੋ, ਸਭ ਤੋਂ ਪਿਆਰਾ ਕੰਬੀਨੇਸ਼ਨ ਆ ਭਾਜੀ ਜਿਹੜਾ ਸਭ ਤੋਂ ਵੱਧ ਵਿਕਦਾ ਸਕੈਚਰਸ 'ਚ, ਰੈੱਡ ਐਂਡ ਵਾਈਟ।
ਪੀਸ ਬੜਾ ਘੈਂਟ ਆਇਆ।
ਹਾਂ, ਔਰ ਮੇਨ ਚੀਜ਼ ਆ ਭਾਜੀ ਸੌਫਟਨੈਸ, ਸੌਫਟਨੈਸ ਬਹੁਤ ਪਿਆਰੀ ਹੈ, ਸਿਰਫ ਦੋ ਸੌ ਰੁਪਏ ਰੇਂਜ।
ਠੀਕ ਹੈ ਵੀਰੇ।
ਸਾਈਜ਼ ਛੇ, ਸੱਤ, ਅੱਠ, ਨੌ, ਦਸ।
ਓਕੇ। ਓਕੇ ਬਾਈ।
ਇਹ ਤੋਂ ਬਾਅਦ ਆਪਾਂ ਦਵਾਂਗੇ ਭਾਜੀ B M W ਦਾ ਸਪੇਟ ਲੈਦਰ ਵਾਲਾ ਸਲੀਪਰ।
ਓਕੇ ਵੀਰੇ।
ਇਹਦੇ 'ਚ ਕੀ ਹੈ, ਆਪਾਂ ਜਿਹੜਾ ਆਮ ਸਲੀਪਰ ਲੈਂਦੇ ਹਾਂ ਸਿਲੀਕਨ ਲੱਗੀ ਹੁੰਦੀ ਹੈ ਉੱਪਰ, ਇਹਦੇ ਸਪੇਟ ਲੈਦਰ ਲੱਗੀ ਹੋਈ ਹੈ, ਵੈਲਵਟ ਮਟੀਰੀਅਲ, ਸਿਰਫ ਦੋ ਸੌ ਰੁਪਏ ਰੇਂਜ ਦੇ ਵਿੱਚ।
ਹਾਂਜੀ। ਓਕੇ ਬਾਈ।
ਸਾਈਜ਼ ਸਾਰੇ ਛੇ, ਸੱਤ, ਅੱਠ, ਨੌ, ਦਸ। ਉਸ ਤੋਂ ਬਾਅਦ ਬਾਈ ਜੀ ਸਭ ਤੋਂ ਹਿੱਟ ਬ੍ਰਾਂਡ ਜੋਰਡਨ ਦਾ ਏਅਰ, ਉਹ ਵੀ ਅਵੇਲੇਬਲ ਮਿਲ ਜੇਗਾ ਇਹਦੇ 'ਚ। ਔਰ ਮੇਨ ਚੀਜ਼ ਕੋਕਿਆਂ 'ਚ ਜੜਿਆ ਹੋਇਆ, ਨਾ ਉਖੜਨਾ ਨਾ ਕੋਈ ਰੋਲਾ, ਸਿਰਫ ਦੋ ਸੌ ਰੁਪਏ ਰੇਂਜ ਦੇ ਵਿੱਚ ਏਅਰ ਦਾ।
ਠੀਕ ਹੈ ਵੀਰੇ। ਓਕੇ ਵੀਰੇ। ਠੀਕ ਹੈ ਵੀਰੇ।
ਇਹਦੋਂ ਬਾਅਦ ਭਾਜੀ ਆਪਾਂ ਤੁਹਾਨੂੰ ਦਵਾਂਗੇ ਸਭ ਤੋਂ ਫੇਮਸ ਬ੍ਰਾਂਡ ਬਰਕਿਨ ਸਟਾਕਸ ਦੀ ਚੱਪਲ, ਜਿਹੜੀ ਚੱਪਲ Amazon ਦੇ ਉੱਤੇ ਬਾਈ ਹਜ਼ਾਰ ਚੌਵੀ ਹਜ਼ਾਰ ਰੁਪਏ ਦੀ ਹਰ ਬੰਦਾ ਮਤਲਬ ਦਿਖਾ ਕੇ ਵੇਚਦਾ, ਮੈਂ ਵੀ ਦਿਖਾਣਾ ਵੀਡੀਓ ਦੇ ਵਿੱਚ ਉਹ ਚੀਜ਼, ਸਿਰਫ ਪੰਜ ਸੌ ਰੁਪਏ ਰੇਂਜ ਦੇ ਵਿੱਚ।
ਠੀਕ ਹੈ ਵੀਰੇ।
ਔਰ ਇਹਦੇ ਵਿੱਚ ਕੁਆਲਿਟੀਆਂ ਦੋ ਤਰੀਕੇ ਦੀਆਂ ਆਉਂਦੀਆਂ, ਇੱਕ ਇਸ ਤੋਂ ਲੋ ਵਾਲੀ ਆਉਂਦੀ ਹੈ, ਲੋ ਦੇ ਵਿੱਚ ਫਰਕ ਕੀ ਹੁੰਦਾ, ਸਿਲਾਈ ਨਹੀਂ ਲੱਗੀ ਹੁੰਦੀ।
ਓਕੇ ਵੀਰੇ।
ਆਪਣੇ ਸਾਰੇ ਪੀਸ ਦੇ ਵਿੱਚ ਤੁਹਾਨੂੰ ਆ ਅੰਬੋਜ਼ ਹੋਈ ਹੋਈ ਮਿਲੂਗੀ। ਸਭ ਤੋਂ ਹਾਈ ਪ੍ਰੋਡਕਟ ਆ, ਪਿਓਰ ਲੈਦਰ ਦੀ ਚੱਪਲ ਹੈ, ਕੋਈ ਨਕਲੀ ਲੈਦਰ ਨਹੀਂ, ਕੋਈ ਕੁਛ ਨਹੀਂ।
ਠੀਕ ਹੈ। ਠੀਕ ਹੈ ਵੀਰੇ।
ਬਰਕਿਨ ਸਟਾਕਸ। ਔਰ ਮੇਨ ਚੀਜ਼ ਹੈ, ਕੁਆਲਿਟੀ ਬਹੁਤ ਪ੍ਰੀਮੀਅਮ ਹੈ ਜੀ।
ਦੇਖਣ ਤੋਂ ਪਤਾ ਲੱਗਦਾ।
ਕਲਰ ਚੈੱਕ ਕਰਾਣਾ, ਸੋਹਣੇ ਸੋਹਣੇ ਰੰਗ ਆਏ ਹੋਏ। ਇੱਕ ਟੈਨ ਕਲਰ ਮਿਲ ਜੂਗਾ, ਪੰਜ ਸੌ ਰੁਪਏ ਰੇਂਜ ਹੋਊਗਾ ਸਿਰਫ।
ਹਾਂਜੀ।
ਉਹਦਾ ਬਾਅਦ ਕਲਰ ਚੈੱਕ ਕਰੋ, ਇਹਦੇ ਵਿੱਚ ਓਲਿਵ ਗ੍ਰੀਨ ਕਲਰ ਭਾਜੀ, ਬਹੁਤ ਸੋਹਣਾ ਕਲਰ ਹੈ।
ਓਕੇ ਵੀਰੇ।
ਬ੍ਰਾਂਡ ਦੀ ਬੈਜਿੰਗ ਹੋਈ ਹੋਈ ਹੈ ਪਿੱਛੇ ਵੀ, ਚੱਪਲ ਦੇ ਉੱਤੇ ਵੀ, ਬੱਕਲਾਂ ਦੇ ਉੱਤੇ ਵੀ। ਪੰਜ ਸੌ ਰੁਪਏ ਰੇਂਜ ਦੇ ਵਿੱਚ ਬਰਕਿਨ ਸਟਾਕ।
ਓਕੇ ਵੀਰੇ।
ਆ ਲਓ ਭਾਜੀ। ਹੁਣ ਕਈ ਮੇਰੇ ਭਰਾ ਬਲੈਕ ਪਾਉਣ ਦੇ ਸ਼ੌਕੀਨ ਹੁੰਦੇ ਆ, ਉਹਨਾਂ ਭਰਾਵਾਂ ਲਈ ਬਲੈਕ ਬਰਕਿਨ ਸਟਾਕਸ ਸਿਰਫ ਪੰਜ ਸੌ ਰੁਪਏ ਰੇਂਜ ਦੇ ਵਿੱਚ।
ਠੀਕ ਹੈ ਵੀਰੇ।
ਇਹਦੇ ਵਿੱਚ ਕਾਫੀ ਕਲਰ ਵੀ ਮੰਗਾਇਆ ਭਾਜੀ ਨੇ, ਕਈ ਕਾਫੀ ਲਵਰ ਵੀ ਹੈਗੇ, ਕਾਫੀ ਕਲਰ ਉਹ ਭਰਾਵਾਂ ਵਾਸਤੇ ਸਿਰਫ ਪੰਜ ਸੌ ਰੁਪਏ ਰੇਂਜ ਦੇ ਵਿੱਚ।
ਓਕੇ ਵੀਰੇ।
ਇਹਦੇ ਵਿੱਚ ਇੱਕ ਡਿਜ਼ਾਈਨ ਹੋਰ, ਜਿੱਦਾਂ ਹੁਣ ਤੇਜੀ ਭਾਈ ਕੀ ਹੈ ਇਹ, ਜਿੱਦਾਂ ਇਹਦੇ ਨਾ ਪੈਰ ਦਿਖਦਾ ਪੂਰਾ।
ਓਕੇ ਵੀਰੇ। ਹਾਂਜੀ।
ਹੁਣ ਕਈ ਲਾਈਕ ਨਹੀਂ ਕਰਦੇ ਕਿ ਸਾਡਾ ਪੈਰ ਪੂਰਾ ਯਾਰ, ਅਸੀਂ ਨਹੀਂ, ਮਤਲਬ ਅੱਛਾ ਨਹੀਂ ਲੱਗਦਾ ਆਪਾਂ ਨੂੰ, ਉਹਨਾਂ ਭਰਾਵਾਂ ਵਾਸਤੇ ਭਰਵਾਂ ਡਿਜ਼ਾਈਨ।
ਹਾਂਜੀ। ਅੱਛਾ, ਕਵਰ ਕਵਰ ਹੋ ਜਾਂਦਾ।
ਹਾਂਜੀ, ਇਹ ਬਰਕਿਨ ਸਟਾਕਸ ਦਾ ਦੋ ਹਜ਼ਾਰ ਪੱਚੀ ਵਾਲਾ ਮਾਡਲ ਹੈ, ਪੰਜ ਸੌ ਰੁਪਏ, ਸਿਰਫ ਪੰਜ ਸੌ ਰੁਪਏ ਰੇਂਜ।
ਇਹਦਾ ਕੀ ਪ੍ਰਾਈਸ ਆ? ਉਹ ਠੀਕ ਹੈ ਵੀਰੇ।
ਔਰ ਮੇਨ ਚੀਜ਼ ਆ, ਸਾਰਾ ਲੈਦਰ ਹੈ ਭਾਜੀ, ਔਰ ਇਹਦੀ ਵੀ ਸਾਰੀ ਲੈਦਰ ਦੀ ਪੀਸ ਹੈ, ਸਾਰੀ ਹੀ ਆ ਡਬਲ ਲੈਦਰ ਲੱਗੀ ਹੋਈ ਹੈ, ਨਾ ਉਖੜਨੀ ਨਾ ਕੋਈ ਰੋਲਾ, ਹੈਂਡਮੇਡ ਹੈ।
ਠੀਕ ਹੈ ਵੀਰੇ। ਠੀਕ ਹੈ ਵੀਰੇ।
ਸਿਰਫ ਪੰਜ ਸੌ ਰੁਪਏ ਰੇਂਜ।
ਠੀਕ ਹੈ ਵੀਰੇ।
ਕਲਰ ਇਹਦੇ ਵੀ ਬਹੁਤ ਸੋਹਣੇ ਸੋਹਣੇ ਸ਼ੇਡ ਆਏ ਹੋਏ ਆ ਮੇਰੇ ਕੋਲ। ਬਲੈਕ ਲੈਣਾ, ਬਲੈਕ ਕਲਰ ਵੀ ਅਵੇਲੇਬਲ ਹੈ, ਸਿਰਫ ਪੰਜ ਸੌ ਰੁਪਏ ਰੇਂਜ।
ਹਾਂਜੀ।
ਬਰਾਊਨ ਕਲਰ ਪਾਣਾ, ਐਮਬੋਸ ਬਰਾਊਨ ਕਲਰ ਵੀ ਅਵੇਲੇਬਲ ਹੈ ਮੇਰੇ ਕੋਲ, ਸਿਰਫ ਪੰਜ ਸੌ ਰੁਪਏ ਰੇਂਜ ਦੇ ਵਿੱਚ।
ਓਕੇ ਵੀਰੇ।
ਸੇਮ ਸਟੈਂਡਰਡ ਬੈਜਿੰਗ, ਅੰਦਰ ਵੀ ਬਾਹਰ ਵੀ, ਬਰਕਿਨ ਸਟਾਕਸ ਦੇ ਵਿੱਚ।
ਠੀਕ।